ਬਾਕੀ ਮਿੱਤਰੋ, ਆਹ ਵੀ ਸੜਕ ਤੁਸੀਂ ਦੇਖ ਸਕਦੇ, ਪੁਲ ਸਾਰਾ ਟੁੱਟ ਗਿਆ ਆ।
ਤਰਪਾਲਾਂ ਪਾਈਆਂ, ਤਰਪਾਲਾਂ ਫੜ ਫੜ ਕੇ ਬਹਿ ਗਏ ਕਿ ਰਾਤ।
ਹਾਂਜੀ ਮਿੱਤਰੋ, ਇਹ ਆ ਲਾਈਵ ਤਸਵੀਰਾਂ ਅੱਜ ਦੀਆਂ 27 ਤਰੀਕ ਦੀਆਂ, 27 ਅਗਸਤ ਦੀਆਂ ਬਿਆਸ ਦਰਿਆ ਦੀਆਂ। ਤੁਸੀਂ ਦੇਖ ਸਕਦੇ ਆ ਕਿ ਬਿਆਸ ਦਰਿਆ ਦਾ ਜਿਹੜਾ ਪਾਣੀ ਆ ਉਹ ਆਪਣੇ ਲੈਵਲ ਤੋਂ ਹੋਰ ਉੱਤੇ ਵਧ ਰਿਹਾ ਆ। ਉੱਤੇ ਵਧਣ ਦੇ ਨਾਲ ਇਹ ਹੁੰਦਾ ਕਿ ਜਿਹੜੇ ਲਾਗੇ ਦੇ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਖਤਰੇ ਦੀ ਘੰਟੀ ਜਿਹੜੀ ਵੱਜ ਜਾਂਦੀ, ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ ਆ, ਲੋਕਾਂ ਦੀਆਂ ਫਸਲਾਂ ਵੀ ਤਬਾਹ ਹੋ ਜਾਂਦੀਆਂ। ਤੁਸੀਂ ਦੇਖ ਸਕਦੇ ਆ ਲਾਗੇ ਲਾਗੇ ਨਾਲ ਦੀਆਂ ਫਸਲਾਂ ਜਿਹੜੀਆਂ ਉੱਗੀਆਂ ਹੋਈਆਂ ਆ ਲੋਕਾਂ ਦੀਆਂ, ਕਿਸਾਨਾਂ ਦੀਆਂ, ਆਪਣੇ ਜ਼ਿਮੀਂਦਾਰ ਭਰਾਵਾਂ ਦੀਆਂ, ਉਹ ਸਾਰੀਆਂ ਹੜ੍ਹਾਂ ਦੇ ਕਰਕੇ ਪ੍ਰਭਾਵਿਤ ਹੋ ਜਾਂਦੀਆਂ। ਕਿਉਂਕਿ ਕਿਸਾਨ ਇਹ ਹੁੰਦਾ, ਕਿਸਾਨ ਨੂੰ ਇਹ ਹੁੰਦਾ ਕਿ ਆਪਣੀ ਫਸਲ ਬੀਜਾਂਗੇ ਤਾਂ ਆਪਣਾ ਗੁਜ਼ਾਰਾ ਕਰਾਂਗੇ, ਪਰ ਕਿਸਾਨ ਹਰ ਵਾਰ ਜਿਹੜਾ ਆਫਤਾਂ ਦੇ ਘੇਰੇ 'ਚ ਆ ਜਾਂਦਾ ਹੈ। ਕਦੀ ਸਰਕਾਰਾਂ ਆਫਤ ਦੇ ਦਿੰਦੀਆਂ, ਕਦੀ ਜਿਹੜਾ ਹੈਗਾ ਕੁਦਰਤ ਆਫਤ ਦੇ ਦਿੰਦੀ ਆ। ਬਾਕੀ ਤੁਸੀਂ ਦੇਖ ਸਕਦੇ ਮਿੱਤਰੋ, ਇਹ ਬਿਆਸ ਦਰਿਆ ਦਾ ਪਾਣੀ ਹੈ। ਇਹ ਪਾਣੀ ਵਧਣ ਦੇ ਕਾਰਨ ਇਹ ਹੈ ਕਿ ਪਿੱਛੇ ਹਿਮਾਚਲ ਦਾ ਜਿਹੜਾ ਪਾਣੀ ਹੈ, ਹਿਮਾਚਲ 'ਚ ਜਿਹੜੇ ਬੱਦਲ ਵਗੈਰਾ ਫਟਦੇ ਆ ਉਹ ਸਾਰੇ ਬਿਆਸ ਦਰਿਆ ਦੇ ਹੋ ਗਿਆ, ਫਿਰ ਇੱਧਰ ਪੌਂਗ ਡੈਮ ਹੋ ਗਿਆ, ਜਿੰਨਾ ਵੀ ਪਿੱਛੇ ਡੈਮਾਂ ਦਾ ਪਾਣੀ ਆ, ਜਦੋਂ ਉਹ ਛੱਡਦੇ ਆ ਤਾਂ ਇਹਦਾ ਫਲੋ ਜਿਹੜਾ ਉਹ ਵੱਧ ਜਾਂਦਾ ਆ ਤੇ ਪਿੰਡਾਂ ਦੇ ਵਿੱਚ ਵੀ ਇਹਦਾ ਵੱਧ ਜਾਂਦਾ। ਬਾਕੀ ਤੁਸੀਂ ਉਹ ਤੁਹਾਨੂੰ ਦਿਖਾਉਣਾ ਲਾਈਵ ਤਸਵੀਰ ਇੱਧਰੋਂ ਪਰਲੇ ਪਾਸਿਓਂ। ਇੱਧਰੋਂ ਤੁਸੀਂ ਦੇਖ ਸਕਦੇ ਪਾਣੀ ਦਾ ਵਹਾਅ, ਦੇਖ ਸਕਦੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ। ਤੁਸੀਂ ਮਿੱਤਰੋ ਦੇਖ ਸਕਦੇ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਦੇਖੋ ਉਹ ਸਾਹਮਣੇ, ਇਹ ਆ ਦੇਖੋ ਸਾਰਾ ਪਾਣੀ ਜਿਹੜਾ ਨਾ ਪਿੱਛੋਂ ਪੂਰਾ ਫਲੋ ਬਣਿਆ ਪਿਆ ਪਾਣੀ ਦਾ। ਆਹ ਦੇਖੋ ਸਾਰਾ ਪਾਣੀ ਮਿੱਤਰੋ ਆਉਂਦਾ ਪਿਆ ਉੱਧਰੋਂ। ਪਿੰਡਾਂ ਵਿੱਚ ਵੀ ਆ ਹੜ੍ਹ ਪਾਣੀ ਇਹੀ ਕਾਰਨ ਹੁੰਦੇ ਆ। ਪਿੱਛੋਂ ਪਿੱਛੇ ਜਿੱਦਾਂ ਇਹਦਾ ਪਾਣੀ ਪਹਾੜਾਂ 'ਚ ਪਾਣੀ ਦਾ ਲੈਵਲ ਜਿਹੜਾ ਵਹਾਅ ਬਹੁਤ ਤੇਜ਼ ਹੋ ਰਿਹਾ। ਮਿੱਤਰੋ, ਇਹ ਆ ਲਾਈਵ ਤਸਵੀਰਾਂ ਦਾ ਅੱਜ ਬਿਆਸ ਦਰਿਆ ਤੋਂ 27 ਤਰੀਕ ਦੀਆਂ, 27 ਅਗਸਤ ਦੀਆਂ। ਰਾਤੀ ਵੀ ਮੀਂਹ ਬਹੁਤ ਪਿਆ, ਹੁਣ ਪੂਰਾ ਹਫ਼ਤਾ ਕਿਹੜਾ ਮੀਂਹ ਦੱਸਿਆ ਹੋਇਆ, ਤਾਂ ਕਰਕੇ ਜਿਹੜਾ ਪਾਣੀ ਆ, ਪਾਣੀ ਦਾ ਲੈਵਲ ਬਹੁਤ ਵਧ ਗਿਆ ਆ। ਤੁਸੀਂ ਦੇਖ ਸਕਦੇ ਆ ਵੀਡੀਓ ਹਨਾ। ਜਿੱਦਾਂ ਫਸਲਾਂ ਦਾ ਲੋਕਾਂ ਦੇ ਘਰਾਂ ਵਿੱਚ ਵੀ ਨੁਕਸਾਨ ਬਹੁਤ ਹੁੰਦਾ। ਤੁਹਾਨੂੰ ਹੋਰ ਵੀ ਰਾਹ 'ਚ ਜਾਂਦੇ ਇੱਧਰ ਦੇਖੋ ਤੁਸੀਂ, ਉਹ ਤੁਹਾਨੂੰ ਪਰਲੇ ਪਾਸੇ ਦਿਖਾਉਣਾ, ਤਾਂ ਪਰਲੇ ਪਾਸੇ ਜਾ ਕੇ ਨਾ ਤੁਹਾਨੂੰ ਮੈਂ ਦਿਖਾਉਣਾ ਅੱਗੇ ਜਾ ਕੇ, ਦੇਖੋ ਕਿੰਨਾ ਨੁਕਸਾਨ ਹੋਇਆ ਲੋਕਾਂ ਦਾ। ਆਹ ਵੀਡੀਓ ਦੇਖੋ ਯਾਰ, ਕੋਈ ਪੰਜਾਬ ਨਾਲ ਨਹੀਂ ਖੜਦਾ ਕੋਈ ਵੀ, ਪੰਜਾਬ ਸਾਰਿਆਂ ਨਾਲ ਖੜ ਜਾਂਦਾ। ਜਦੋਂ ਪੰਜਾਬ ਤੇ ਆਫਤ ਪੈਂਦੀ ਨਾ, ਸਾਰੇ ਸਾਥ ਛੱਡ ਜਾਂਦੇ ਆ ਪੰਜਾਬ ਦਾ। ਆਹ ਦੇਖੋ ਮਿੱਤਰੋ, ਹੁਣ ਜਿਹੜਾ ਪਾਣੀ ਦਾ ਵਹਾਅ ਆ, ਪਾਣੀ ਬਹੁਤ ਤੇਜ਼ ਵਗਦਾ ਪਿਆ। ਵਗਣ ਦੇ ਕਾਰਨ ਕੀ ਹੁੰਦਾ, ਜਿਹੜੀਆਂ ਫਸਲਾਂ ਲੋਕਾਂ ਦੀਆਂ ਜਿਹੜੀਆਂ ਆ, ਆਹ ਦੇਖੋ ਕਿਸੇ ਦੇ ਫਸਲਾਂ ਆ, ਉਧਰ ਸਾਰਾ ਪਾਣੀ ਦਾ ਉੱਧਰ ਨੂੰ ਚੱਲ ਗਿਆ ਆ। ਉਹ ਲਾਗੇ ਸਾਹਮਣੇ ਕਿਸੇ ਦੇ ਘਰ ਆ, ਜਗ੍ਹਾ ਆ, ਸਾਰਾ ਪਾਣੀ ਦਾ ਉੱਧਰ ਚੱਲ ਗਿਆ। ਤੁਸੀਂ ਦੇਖ ਸਕਦੇ ਆ ਪੁਲ ਵੀ ਟਰੱਕ ਲੰਘਿਆ ਨਾ, ਪੁਲ ਵੀ ਕੰਬਦਾ ਪਿਆ ਪੂਰਾ। ਜਿਹੜਾ ਟਰੱਕ ਲੰਘਿਆ ਪੁਲ ਵੀ ਪੂਰਾ ਐਂ ਵਾਈਬ੍ਰੇਟ ਕਰਦਾ ਪਿਆ ਇਸ ਕਾਰਨ।
ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਇਹਦਾ, ਦੇਖੋ ਆਹ ਦੇਖੋ ਮਿੱਤਰੋ, ਇਹ ਆ ਬਿਆਸ ਦਰਿਆ ਦਾ ਪਾਣੀ ਜੋ ਕਿ ਦਿਨੋਂ ਦਿਨ ਵੱਧਦਾ ਜਾ ਰਿਹਾ ਆ। ਪਹਾੜਾਂ ਵਿੱਚ ਮੀਂਹ ਪੈਣ ਦੇ ਨਾਲ, ਬੱਦਲ ਫਟਣ ਦੇ ਨਾਲ, ਹੋਰ ਬਾਕੀ ਡੈਮਾਂ ਦਾ ਪਾਣੀ ਜਿਹੜਾ ਛੱਡਦੇ ਪਏ ਆ, ਉਹਦੇ ਨਾਲ ਕੀ ਹੁੰਦਾ, ਜਿਹੜੀਆਂ ਆਪਣੇ ਨਹਿਰਾਂ ਪੰਜਾਬ ਦੇ ਵਿੱਚ ਲੰਘਦੀਆਂ ਆ ਜਾਂ ਹੋਰ ਵੀ ਕਿਸੇ ਰਾਜੇ ਵਿੱਚ ਸ਼ਾਇਦ ਨਹਿਰਾਂ ਲੰਘਦੀਆਂ ਆ, ਉਹਨਾਂ ਕਰਕੇ ਕਹਿੰਦਾ ਪਿੰਡਾਂ ਦਾ ਬਹੁਤ ਨੁਕਸਾਨ ਹੁੰਦਾ ਆ। ਚਲੋ ਤੁਸੀਂ ਦੇਖ ਸਕਦੇ ਆ ਪਾਣੀ ਆਲੇ ਦੁਆਲੇ ਘਰ ਦੇ ਕਿੱਦਾਂ ਘਰ ਡੁੱਬੇ ਪਏ ਆ ਇੱਧਰ। ਉਹ ਸਾਹਮਣੇ ਵੀ ਘਰ ਹੈਗੇ ਆ। ਘਰ ਆਲੇ ਦੁਆਲੇ ਸਾਰਾ ਪਾਣੀ ਭਰਿਆ ਪਿਆ। ਭਾਈ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਦਾਂ ਬੈਠਿਆਂ ਨੂੰ ਇੱਥੇ?
ਕੱਲ ਪਰਸੋਂ ਦਾ ਜ਼ਿਆਦਾ।
ਕੱਲ੍ਹ ਪਰਸੋਂ ਦੇ ਜ਼ਿਆਦਾ ਨਾ।
ਹਾਂਜੀ।
ਠੀਕ ਆ, ਤਾਂ ਦਿੱਕਤਾਂ ਵੀ ਆ ਰਹੀਆਂ ਹੋਣੀਆਂ ਜਿੱਦਾਂ ਸਾਰਾ ਸਮਾਨ ਤੁਸੀਂ ਲੈ ਕੇ ਆਏ ਆਪਣਾ ਬਾਹਰ ਹਨਾ।
ਹਾਂਜੀ ਹਾਂਜੀ।
ਠੀਕ ਆ, ਪਾਣੀ ਕਰਕੇ ਸਾਰਾ ਜਿੱਦਾਂ ਪਸ਼ੂ ਪਾਲਣ, ਜਿੱਦਾਂ ਸਾਰਾ ਖੇਤੀਬਾੜੀ ਦਾ ਵੀ ਬਹੁਤ ਨੁਕਸਾਨ ਹੋਇਆ ਨਾ ਪ੍ਰਭਾਵਿਤ, ਝੋਨੇ ਮਾਰੇ ਗਏ ਸਾਰੇ ਹਨਾ।
ਹਾਂਜੀ ਹਾਂਜੀ ਹਾਂਜੀ, ਝੋਨੇ ਮਾਰੇ ਗਏ ਇਸ ਸਾਲ। ਹਾਂਜੀ
ਹਾਂ, ਉਹ ਲਾਗੇ ਦਰਿਆ ਪੈਂਦਾ ਕਰਕੇ ਨੁਕਸਾਨ ਜ਼ਿਆਦਾ ਪੀੜਤ ਇੱਧਰ ਜ਼ਿਆਦਾ ਤੁਹਾਡੇ ਯਾਰ ਏਰੀਆ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ।
ਬਾਕੀ ਇਹ ਸਾਹਮਣੇ ਘਰ ਵੀ ਤੁਹਾਡਾ ਆਪਣਾ ਵੀ ਆਪਣਾ ਇਹ?
ਹਾਂਜੀ ਹਾਂਜੀ, ਆਪਣਾ ਹੀ ਹੈ।
ਅੱਛਾ ਅੱਛਾ। ਮਿੱਤਰੋ ਤੁਸੀਂ ਦੇਖ ਸਕਦੇ ਆ ਪਾਣੀ ਆਲੇ ਦੁਆਲੇ ਸਾਰਾ ਘਰ ਵੀ ਡੁੱਬਿਆ ਹੋਇਆ। ਉਹ ਦੇਖੋ। ਬਾਕੀ ਰੋਟੀ ਪਾਣੀ ਦਾ ਭਾਜੀ ਕਿੱਦਾਂ ਫਿਰ ਆਪ ਹੀ ਦਾ ਲੰਗਰ ਵੀ ਤਾਂ ਦੇ ਜਾਂਦੇ ਲੋਕੀ?
ਨਹੀਂ ਨਹੀਂ, ਲੰਗਰ ਆ ਜਾਂਦਾ ਗੁਰਦੁਆਰਿਓਂ।
ਲੰਗਰ ਗੁਰਦੁਆਰਾ ਹੋ ਜਾਂਦਾ। ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਇਹ ਪਿੰਡ ਕਿਹੜਾ ਪੈਂਦਾ ਭਾਜੀ? ਉਹ ਤਾਂ ਬਿਆਸ ਪਿੰਡ ਪੈਂਦਾ?
ਪਿੰਡ ਆਪਣਾ ਫੱਤਾ ਗੁੱਲਾ, ਗੰਦੂਵਾਲ, ਰਾੜਾ ਮੰਡ, ਤਿੰਨ ਪਿੰਡ ਪੈ ਜਾਂਦੇ।
ਤਿੰਨ ਪਿੰਡ ਪੈ ਜਿਹੜੇ ਆਪਣੇ ਹੜ੍ਹ ਦੀ ਚਪੇਟ ਚ ਆ ਜਿਹੜੇ ਆ ਨਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬਸ ਇਹੀ ਆ ਰੱਬ ਅੱਗੇ ਅਰਦਾਸ ਹੈ, ਕਿਰਪਾ ਬਸ ਕਰ, ਮੀਂਹ ਚੰਗਾ ਪਵਾਤਾ ਹੁਣ ਨਾ, ਲੋਕੀ ਆਪਣੇ ਘਰਾਂ ਨੂੰ ਜਾਣ ਯਾਰ ਆਪਣੇ।
ਮੀਂਹ ਨਹੀਂ ਹਟਣ ਡਿਆ, 3 ਦਿਨ ਹੋ ਗਏ।
ਉਹ ਤੁਸੀਂ ਦੇਖ ਸਕਦੇ ਆ ਯਾਰ, ਬਹੁਤ ਹੀ ਮਾੜੇ ਹਾਲ ਆ। ਉਹ ਸਾਰਾ ਪਿੱਛੇ ਤੱਕ ਪਾਣੀ ਆ ਭਾਜੀ ਨਾ, ਉਹ ਪਿੱਛੇ ਸਾਰਾ ਪਿੱਛੇ ਤੱਕ।
ਹਾਂਜੀ ਹਾਂਜੀ ਹਾਂਜੀ।
ਮਤਲਬ ਤੁਸੀਂ ਦੇਖ ਸਕਦੇ ਹੋ ਉਹ ਸਾਰਾ ਪਿੱਛੇ ਤੱਕ ਪਾਣੀ ਆ। ਹਾਂਜੀ, ਉਹ ਸਾਹਮਣੇ।
ਜ਼ੂਮ ਕਰਕੇ ਵੇਖੋ ਉਹ।
ਹਾਂਜੀ, ਉਹ ਮਿੱਤਰੋ ਸਾਹਮਣੇ ਉੱਦਾਂ ਦੀ ਹੋਣਾ, ਉਹ ਚਿਮਨੀ ਦੀਦੀ ਹੋਣੀ, ਉਹ ਸਾਰਾ ਪਾਣੀ ਆ ਉੱਥੇ ਤੱਕ।
ਹਾਂਜੀ, ਉਹ ਇੱਧਰ ਸਾਰੇ ਪਾਣੀ ਪਾਣੀ।
ਆਹ ਦੇਖੋ ਕਿੱਥੇ ਆ ਚਿਮਨੀ ਤੇ ਪਾਣੀ ਦੇਖੋ ਆਹ।
ਆਇਆ ਤੁਸੀਂ ਉੱਧਰ ਕਿਹੜਾ ਕੋਈ ਹੈਗਾ? ਕੋਈ ਹੈਗਾ ਉੱਥੇ? ਹੈਗਾ ਕੋਈ ਉੱਥੇ?
ਮਿੱਤਰੋ
ਕਿੱਥੇ ਰਖਾਉਣੀ ਆ?
ਮਿੱਤਰੋ, ਤਾਜ਼ੇ ਬੰਨ ਹੁਣ ਫੇਰ ਹੁਣ ਬਣਾਏ ਆ ਸਰਕਾਰ ਨੇ ਥੋੜੇ ਟਾਈਮ ਦੇ ਵਿੱਚ, ਲੋਕਾਂ ਨੇ ਮਦਦ ਕਰਕੇ, ਤੇ ਤਾਂ ਕਿ ਆਹ ਜਿਹੜਾ ਸੜਕ ਹੈ, ਇਹ ਸੜਕ ਨਾ ਟੁੱਟ ਜਾਵੇ ਪਾਣੀ ਦੇ ਵਹਾਅ ਦੇ ਨਾਲ। ਬਾਕੀ ਤੁਸੀਂ ਦੇਖ ਸਕਦੇ ਆ ਆਹ ਜਿਹੜਾ ਪੁਲ, ਘਰ ਜਿੱਦਾਂ ਡੁੱਬਾ ਸਰ ਵਿਚਾਰੇ ਸਾਰੇ ਆਪਣੇ ਵੀਰ ਭਰਾ ਜਿਹੜੇ ਹੈਗੇ ਆ, ਹੜ੍ਹ ਦੇ ਕਾਰਨ ਆਪਣੇ ਜਿੰਨਾ ਜੋ ਵੀ ਆਪਣਾ ਲੋੜੀਂਦਾ ਸਮਾਨ ਆ, ਇੱਥੇ ਗੱਡੀਆਂ, ਆਪਣੇ ਘਰ, ਟਰੈਕਟਰ, ਆਪਣਾ ਜੋ ਵੀ ਇੱਥੇ ਲੈ ਕੇ ਇੱਥੇ ਖੜੇ ਆ। ਕੋਈ ਪਾਣੀ ਦੇ ਲੈਵਲ ਦਾ ਪਤਾ ਨਹੀਂ ਨਾ ਹੁੰਦਾ, ਰਾਤ ਨੂੰ ਕਈ ਵਾਰੀ ਬੰਦਾ ਸੁੱਤਾ ਹੁੰਦਾ, ਪਾਣੀ ਦਾ ਲੈਵਲ ਜਿਹੜਾ ਵੱਧ ਜਾਂਦਾ ਆ, ਤਾਂ ਕਰਕੇ ਬੰਦੇ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਹੈਗਾ। ਬਾਕੀ ਉਹ ਸਾਹਮਣੇ ਤੱਕ ਦਿਖ ਤੱਕ ਜਿਹੜਾ ਆ, ਦੇਖੋ ਕਿੰਨਾ ਪਾਣੀ ਵਗਦਾ ਪਿਆ ਆ, ਬਹੁਤ ਮੁਸ਼ਕਲ ਆ ਮਿੱਤਰੋ। ਬਾਕੀ ਕਿਸ਼ਤੀ ਜਾਂਦੀ ਆ ਉਹ ਸਾਹਮਣੇ ਦੇਖੋ, ਘਰਾਂ 'ਚ ਰਾਸ਼ਨ ਦਿੰਦੇ ਹੁਣ ਜਾ ਕੇ ਮਿੱਤਰੋ। ਪਸ਼ੂਆਂ ਦਾ ਵੀ ਮਿੱਤਰੋ ਔਖਾ ਸਾਰੇ ਜਿੱਦਾਂ ਦੇਖੋ।
ਪਰੇਸ਼ਾਨੀਆਂ ਸਾਰੀਆਂ ਪਰੇਸ਼ਾਨੀਆਂ ਹੀ ਆ ਇੱਥੇ ਸਾਨੂੰ ਤੇ ਪਾਣੀ ਚੋਂ ਨਿਕਲ ਕੇ ਬਾਹਰ ਬੈਠੇ ਆ।
ਅੱਛਾ ਜੀ,
ਰਾਤ ਮੀਂਹ ਆਉਂਦਾ ਰਿਹਾ, ਹਨੇਰੀ ਆਉਂਦੀ ਰਹੀ, ਇਸ ਤਰ੍ਹਾਂ ਹੀ ਬਸ ਤਰਪਾਲਾਂ ਪਾਈਆਂ, ਤਰਪਾਲਾਂ ਫੜ ਫੜ ਕੇ ਬਹਿ ਗਏ ਕਿ ਰਾਤ ਕੱਟ।
ਇਹਦਾ ਗੁਜ਼ਾਰਾ।
ਬਹੁਤ ਔਖਾ ਕੰਮ।
ਬਹੁਤ ਔਖਾ ਜੀ।
ਬਾਕੀ ਖਾਣ ਪੀਣ ਦਾ ਵੀ ਜਿੱਦਾਂ ਰੋਟੀ ਪਾਣੀ ਦਾ ਵੀ ਦਿੱਕਤ ਆਉਂਦੀ, ਪਸ਼ੂਆਂ ਦਾ ਵੀ।
ਖਾਣ ਪੀਣ ਦਾ ਗੁਜ਼ਾਰਾ ਡੰਗਰਾਂ ਦਾ ਜ਼ਿਆਦਾ ਔਖਾ।
ਹਾਂਜੀ,
ਚਲੋ ਖਾਣ ਪੀਣ
ਖਾਣ
ਡੰਗਰਾਂ ਦਾ ਜ਼ਿਆਦਾ।
ਨੂੰ ਗੁਰਦੁਆਰੇ ਵਿਚਾਰੇ ਗੁਰਦੁਆਰਿਆਂ ਤੋਂ ਰੋਟੀਆਂ ਆਉਂਦੀਆਂ, ਸੇਵਾ ਕਰਦੇ ਆ।
ਪੀਣ ਦਾ ਸੰਗਤ ਸਹਿਯੋਗ ਦਿੱਤੀ ਜਾਂਦੀ ਹੈ, ਬਾਬੇ ਦਿੱਤੀ ਜਾਂਦੇ।
ਹਾਂਜੀ,
ਤੇ ਇੱਥੋਂ ਹੋਰ ਸਰਕਾਰ ਵੱਲੋਂ ਤਾਂ ਕੱਖ ਨਹੀਂ ਹੈ, ਸਰਕਾਰ ਵੱਲੋਂ।
ਉਹ ਤਾਂ ਫਸਲਾਂ ਵੀ ਤਾਂ ਦੇਖਦੇ ਹਾਂ, ਫਸਲਾਂ ਵੀ ਖਰਾਬ ਹੀ ਹੋ ਗਈਆਂ ਸਾਰੀਆਂ।
ਫਸਲਾਂ ਸਭ ਡੁੱਬੇ ਝੋਨੇ ਕੋਈ।
ਹਾਂਜੀ ਹਾਂਜੀ। ਉਹ ਮਿੱਤਰੋ, ਤੁਸੀਂ ਦੇਖ ਸਕਦੇ ਇੱਥੇ ਬੰਨ ਦੀ ਤਿਆਰੀ ਚੱਲਦੀ ਪਈ, ਇੱਥੇ ਬੰਨ ਲਾਉਂਦੇ ਪਏ ਆ। ਇਹ ਛਾਪਾ ਜੀ ਕਿੰਨੇ ਦਿਨ ਹੋ ਗਏ ਬਣਾਉਂਦੇ ਨੂੰ? 8 ਦਿਨ
हाँ जी, 8-9 दिन हो गए रोड पे बनाते आ रहे, आगे भी लगाए ना।
ਅੱਗੇ ਵੀ ਲਗਾਏ। ਹਾਂ, ਕੋਈ ਜੇ ਸੜਕ ਵੀ ਟੁੱਟ ਰਹੀ ਹੈ ਨਾ ਉਧਰ ਸੇ, ਅਗਰ ਜੇ नहीं लगा तो सड़क भी पूरी टूट जाएगी। ये देख लो इधर से, ये देखो, कोई बारिश की वजह से, दरिया की वजह से बहुत दिक्कत आ रही, मुश्किल हो रही है। ਪਸ਼ੂਆਂ ਦਾ ਵੀ ਦੇਖੋ, ਡੰਗਰ ਵੜ ਆ ਲਾਣ ਲੱਗਿਆ ਯਾਰ, ਵਿਚਾਰੇ ਕਈ ਰੁੜ ਗਏ, ਕਈ ਮਰ ਗਏ, ਔਖਾ ਬਹੁਤ। ਵਾ ਆਪਣੇ ਵੀਰ ਭਰਾ ਵੀ ਸਾਰੇ ਲੱਗੇ ਹੋਏ ਆ ਮਿੱਤਰੋ, ਬਹੁਤ ਮੁਸ਼ਕਲ ਆ। ਇੱਧਰ ਵੀ ਥੱਲੇ ਪੁਲ ਬਣਦਾ, ਥੱਲੇ ਕਰਦੇ ਪਏ ਆ ਥੱਲੇ।
ਆਹ ਕਿੱਥੇ ਲਾਉਣੀ?
ਹਾਂਜੀ, ਇੱਧਰ ਵੀ ਦੇਖ ਲਓ ਮਿੱਤਰੋ, ਦੇਖੋ ਤੁਸੀਂ ਮਿੱਤਰੋ, ਤੁਸੀਂ ਦੇਖ ਸਕਦੇ ਆ ਜਿੱਦਾਂ ਨਾ ਸਾਰਾ ਪਾਣੀ ਆ, ਤਾਂ ਜਿੱਦਾਂ ਆਪਣੇ ਕਿਸਾਨ ਭਰਾਵਾਂ ਦੇ ਆ, ਉਹ ਸਾਹਮਣੇ ਘਰ ਵਾ, ਉਹ ਸਾਹਮਣੇ ਘਰ ਆ। ਤਾਂ ਜਿੱਦਾਂ ਵੀਰ ਭਰਾ ਆਪਣੇ ਸਾਰਾ ਜਿੱਦਾਂ ਆਪਣੇ ਗੱਡੀਆਂ, ਆਪਣੇ ਟਰਾਲੀਆਂ ਲੈ ਕੇ ਇੱਥੇ ਆਏ, ਤਾਂ ਸੜਕ ਦਾ ਹਾਲ, ਸੜਕ ਟੁੱਟੀ ਆ ਦੇਖੋ, ਟਰੱਕ ਲੰਘਣ ਨੂੰ ਵੀ ਉਹ ਸਾਈਡ ਤੋਂ ਟਰੱਕ ਲੰਘਦਾ ਪਿਆ। ਦੇਖੋ ਇਹ ਹਾਲਾਤ ਹੋ ਗਏ ਆ ਇਸ ਰੋਡ ਦੇ ਉੱਪਰ ਮੀਂਹ ਦੇ ਕਾਰਨ।
ਚਲੋ ਲੰਗਰ ਵਰਤ ਹੋ ਰਿਹਾ ਇੱਥੇ।
ਝੋਨੇ ਝਾਨੇ ਸਭ ਕਮਾਦ ਵੀ ਸਮਝ ਲਓ ਥੱਲੇ ਗਏ।
ਸਾਰੇ ਹੀ ਚਲ ਗਏ। ਹਾਂਜੀ।
ਆ ਵੀ ਸਾਰਾ ਅੱਗੇ ਦਾ ਪਿਛਲੇ ਸਾਲ ਟੁੱਟ ਗਿਆ ਸੀ ਉਹ ਉਹ ਫਿਰ ਉਹ ਬਹਿਣ ਦਿਆ ਆ।
ਹਾਂਜੀ ਹਾਂਜੀ, ਆਹ ਉਹ ਸਾਹਮਣੇ ਟੁੱਟ ਗਿਆ ਮਿੱਤਰੋ। ਆਹ ਉਹ ਸਾਹਮਣੇ ਦੇਖੋ ਨੂਰ ਪੈ ਗਿਆ ਉਹ।
ਉਹ 9 ਰੁਪਏ ਆ।
ਹਾਂਜੀ, ਹੌਲੀ ਹੌਲੀ ਪੈਂਦਾ ਪੈਂਦਾ ਸਾਰਾ ਹੀ ਪੜ ਜਾਣਾ ਇਹ ਮਿੱਤਰੋ ਇਹ।
ਮੁੜ ਕੇ ਜਿਹੜਾ ਪਾੜ ਗਿਆ, ਜਿਹੜਾ ਇੱਧਰ ਪਾਣੀ ਦਾ ਹੋਰ ਦਬਾਅ ਪੈ ਗਿਆ, ਪਾਣੀ ਹਜੇ ਉੱਪਰੋਂ ਛੱਡਣ ਦੇ।
ਹਾਂਜੀ ਹਾਂਜੀ, ਜਿੱਲੇ ਉਹ ਟੁੱਟ ਗਿਆ ਸਾਰਾ ਪਾਣੀ ਫੇਰ ਹੋਰ ਤੱਕ ਪੈਣੀ ਪਾਣੀ ਦੀ ਹੋਰ ਤੱਕ।
ਉਹ ਪਾਣੀ ਨੂੰ ਧੱਕ ਦੇਣ, ਜਿਹੜਾ ਧੱਕਾ ਵੱਜਣਾ ਉਹਦੇ ਨਾਲ ਹੀ।
ਹਾਂਜੀ।
ਆਪਣੇ ਹੀ ਜ਼ਿਆਦਾ ਹੀ ਲੋੜ ਪਾਣੀ ਦਾ।
ਨਹੀਂ, ਉਧਰ ਜ਼ਿਆਦਾ ਤੁਹਾਡੇ ਯਾਰ, ਇੱਧਰ ਗਾੜੀ ਜੰਗਲ ਵਾ, ਤਾਂ ਤੁਹਾਨੂੰ ਘੱਟ ਜਾਂਦਾ
ਸਾਰਾ ਹੁਣ ਪਾਣੀ ਪਾਣੀ।
ਹਾਂਜੀ ਹਾਂਜੀ ਹਾਂਜੀ।
ਜਿੰਨਾ ਵੀ ਆ, ਅੱਗੇ ਇੱਧਰ ਪਾਣੀ ਨਹੀਂ ਹੈਗਾ। ਇਹ ਜਿਹੜਾ ਪਿੱਛੋਂ ਤੁਸੀਂ ਉਹ ਟੁੱਟੀਆਂ ਨਾ ਤੁਸੀਂ ਤੋਂ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਪੌਂਗ ਡੈਮ ਦਾ ਹੋ ਗਿਆ ਪਾਣੀ ਹੋ ਗਿਆ ਹੋਰ ਪਿੱਛੋਂ।
ਉਹ ਪਾਣੀ ਉਹ ਪਾਣੀ ਨੇ ਮਾਰ ਮਾਰੀ ਆ।
ਉਧਰੋਂ ਜ਼ਿਆਦਾ ਪਾਣੀ ਆਇਆ। ਮਿੱਤਰੋ, ਭਾਜੀ ਹੁਣਾਂ ਦੇ ਵੀ ਉਧਰ ਪਾਣੀ ਆ ਗਿਆ। ਪਾਣੀ ਦੇ ਭਾਜੀ ਦੇਖੋ, ਆਪਣੇ ਸਾਰੇ ਜਾਨਵਰ ਵੀ, ਆਪਣਾ ਪਸ਼ੂ ਵੀ ਲੈ ਕੇ ਦੂਜੇ ਪਾਸੇ ਜਾ ਰਹੇ ਆ।
ਹਾਂਜੀ, ਪਾਣੀ ਜ਼ਿਆਦਾ ਆ ਗਿਆ ਸੀ, ਉਹਦੇ ਕਰਕੇ ਨਾ ਪਸ਼ੂ ਨੂੰ ਪੱਠਾ ਦੱਥਾ ਨਹੀਂ ਇੱਥੇ।
ਪੱਠਾ ਵੀ ਨਹੀਂ। ਹਾਂਜੀ ਹਾਂਜੀ, ਖੇਤਾਂ ਮੈਂ ਦੇਖਿਆ, ਖੇਤਾਂ ਸਰ ਪਾਣੀ ਭਰਿਆ ਪਿਆ ਆ।
ਹਾਂਜੀ।
ਤਾਂ ਲਾਈਫ ਬਹੁਤ ਹੀ ਟਫ ਹੋ ਗਈ ਆ। ਹਾਂਜੀ, ਤਾਂ ਹੁਣ ਤੁਸੀਂ ਜਿੱਦਾਂ ਕੋਈ ਸੁਰੱਖਿਅਤ ਜਗ੍ਹਾ ਵੱਲ ਜਾ ਰਹੇ, ਜਿੱਥੇ ਜਗ੍ਹਾ ਸਾਹਮਣੇ ਪਸ਼ੂਆਂ ਨੂੰ ਵੀ ਮਿਲੇ ਨਾ।
ਹਾਂਜੀ ਹਾਂਜੀ।
ਠੀਕ, ਉੱਦਾਂ ਮੈਂ ਅੱਗੇ ਜਾ ਕੇ ਆਇਆ, ਉੱਥੇ ਨਾ ਜਿੱਦਾਂ ਮਤਲਬ ਪਸ਼ੂਆਂ ਵਾਸਤੇ ਉਹ ਫੀਡ ਵੀ ਦਿੰਦੇ ਆ, ਚਾਰਾ ਵੀ ਦਿੰਦੇ, ਟੈਂਟ ਰੋਡ ਤੇ ਖੜੇ ਮੁੰਡੇ ਹੈਗੇ ਆ। ਹਾਂਜੀ ਹਾਂਜੀ। ਬਾਕੀ ਮਿੱਤਰੋ, ਲਾਈਫ ਜਿਹੜੀ ਮੀਂਹ ਦੇ ਪਾਣੀ ਦੇ ਨਾਲ ਤੁਸੀਂ ਦੇਖ ਸਕਦੇ ਆ ਬਹੁਤ ਹੀ ਨਾ ਹੋ ਗਈ ਆ। ਦੇਖ ਲਓ ਸਾਰਾ ਜਾਨਵਰ ਵੀ ਆ। ਬਸ। ਬਾਕੀ ਮਿੱਤਰੋ, ਮੀਂਹ ਦੇ ਕਾਰਨ ਜੇ ਵਾਤਾਵਰਨ ਜਿਹੜਾ ਜਾਨਵਰਾਂ ਨੂੰ ਵੀ ਬਹੁਤ ਪ੍ਰਭਾਵਿਤ ਕਰਦਾ। ਤੁਸੀਂ ਦੇਖ ਸਕਦੇ ਆ ਮੋਰ ਉਹ ਬੈਠੇ ਆ, ਉੱਡ ਗਿਆ ਮੋਰ, ਉਹ ਦੇਖੋ ਕੱਲਾ ਮੋਰ ਰਹਿ ਗਿਆ, ਬਾਕੀ ਮੋਰ ਉੱਡ ਗਏ, ਮੁੜ ਕੇ ਉਹ ਜਾਂਦੇ ਆ। ਉਹ ਦੇਖੋ, ਵਾਤਾਵਰਨ ਜਿਹੜਾ ਹੈਗਾ ਆ, ਇਹ ਹਰ ਇੱਕ ਚੀਜ਼ ਹਰ ਇੱਕ ਨੂੰ ਪ੍ਰਭਾਵਿਤ ਕਰਦਾ, ਚਾਹੇ ਉਹ ਜਾਨਵਰ ਹੋਵੇ ਤੇ ਚਾਹੇ ਹੋਵੇ ਇਨਸਾਨ। ਤੁਸੀਂ ਦੇਖ ਸਕਦੇ ਪਹਿਲਾਂ ਚਾਰ ਬੈਠੇ ਸੀ, ਹੁਣ ਉੱਥੇ ਇਕੱਲਾ ਰਹਿ ਗਿਆ।